ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਆਪਣੇ ਸੈਂਟਰ ਦੀ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਜਿਹੜੇ ਰਾਸ਼ਨ ਕਾਰਡ ਆ ਉਹ ਤੁਸੀਂ ਕੱਟੋ, ਤੇ ਨਹੀਂ ਤਾਂ ਅਸੀਂ ਕੱਟ ਦੇਣੇ ਆ। ਤੇ ਪੰਜਾਬ ਸਰਕਾਰ ਦਾ ਵੀ ਪੂਰਾ ਰੌਲਾ ਪੈ ਗਿਆ ਵੀ ਹੁਣ ਕੱਟੀਏ ਤਾਂ ਕੱਟੀਏ ਕਿਹਦੇ, ਜੇ ਕੱਟਦੇ ਆ ਤਾਂ ਵੋਟਾਂ ਦਾ ਸਿਸਟਮ ਖਰਾਬ ਹੁੰਦਾ, ਲੋਕ ਨਿਰਾਸ਼ ਹੁੰਦੇ ਆ, ਕਿਉਂਕਿ ਜਿਹਦੀ ਇੱਕ ਵਾਰੀ ਕਣਕ ਲੱਗ ਗਈ ਤੇ ਉਹ ਨਹੀਂ ਚਾਹੁੰਦਾ ਵੀ ਮੇਰੀ ਕਣਕ ਕੱਟੀ ਜਾਵੇ। ਸੈਂਟਰ ਕਹਿੰਦੀ ਵੀ ਤੁਹਾਡੇ ਕੋਲੇ ਜਿਹੜਾ ਕੋਟਾ ਉਹ ਤਾਂ ਤੁਸੀਂ ਜ਼ਿਆਦਾ ਲਈ ਜਾਂਦੇ ਆ, ਘੱਟੋ ਘੱਟ ਗਿਆਰਾਂ ਤੋਂ ਪੰਦਰਾਂ ਲੱਖ ਤੁਹਾਡੇ ਜਿਹੜੇ ਕਾਰਡ ਹੋਲਡਰਸ ਆ ਉਹ ਜ਼ਿਆਦਾ। ਮੇਰੇ ਨਾਲ ਮਾਸਟਰ ਰਣਜੀਤ ਸਿੰਘ ਜੀ ਤੇ ਜਗਦੇਵ ਸਿੰਘ ਜੀ ਬੈਠੇ ਆ। ਆਪਾਂ ਇੱਥੇ ਵਿਚਾਰ ਹੀ ਕਰਨੀ ਆ, ਡਿਸਕਸ ਹੀ ਕਰਨਾ। ਮੈਂ ਤਾਂ ਇਹ ਸਮਝਦਾ ਕਿ ਵੀ ਜਿਹੜੇ ਹੁਣ ਕਾਰਡ ਕੱਟੇ ਆ, ਜੇ ਪੰਜਾਬ ਸਰਕਾਰ ਕੱਟਦੀ ਆ ਤਾਂ ਨਿਰਾਸ਼ ਹੋਣਗੇ ਲੋਕ, ਤੇ ਜੇ ਨਹੀਂ ਕੱਟਦੀ, ਸੈਂਟਰ ਨੇ ਕਣਕ ਨਹੀਂ ਉਨੀ ਦੇਣੀ, ਫਿਰ ਲੋਕਾਂ ਨੂੰ ਮੁੜਨਾ ਪਊ, ਸਰਕਾਰ ਨੂੰ ਵੀ ਖਤਰਾ, ਲੋਕਾਂ ਨੂੰ ਮੁੜਨਾ ਪਊਗਾ ਜਦੋਂ ਕਣਕ ਨਾ ਮਿਲੀ,
ਸਰਕਾਰ ਨੂੰ ਵੀ ਖਤਰਾ,
ਹਾਂ ਹਾਂ, ਕਿਸਾਨ।
ਉਹ ਵੀ ਤਾਂ ਨੁਕਸਾਨ ਹੀ ਆ ਫਿਰ। ਹਾਂ, ਤੇ ਫਿਰ ਇਹਦਾ ਹੱਲ ਕੀ ਹੋਵੇ? ਮੈਂ ਤਾਂ ਇਹ ਸੋਚਦਾ ਹੁੰਦਾ ਕਿ ਵੀ ਆਪਣੇ ਜਿਹੜੇ ਡੀਪੂ ਹੋਲਡਰ ਲੈਣਾ ਲੂਣਾ ਲੱਗੀਆਂ ਹੁੰਦੀਆਂ, ਆਪਾਂ ਦੇਖਦੇ ਰਹਿੰਦੇ ਹਾਂ, ਆਪਣੇ ਘਰਾਂ ਦੇ ਕੋਲੇ ਹੀ ਆ,
ਹੂੰ।
ਉਹ ਘਰ ਵੀ ਕਣਕ ਲੈਣ ਆਉਣੇ ਆ ਮਾਸਟਰ ਜੀ, ਜਿਹੜੇ ਜਿਹੜੇ ਮੈਂ ਨਾ ਵੀ ਦੋ ਦੋ ਗੱਡੀਆਂ ਰੱਖੀਆਂ, ਕਈ ਤਾਂ ਬੁਲਟ ਮੋਟਰਸਾਈਕਲ ਤੇ ਆਉਣਗੇ ਤੇ ਗੱਟਾ ਮਗਰ ਰੱਖ ਲੈਣਗੇ।
ਚੰਗੇ ਪਰਿਵਾਰ ਕਾਰ ਤੇ ਵੀ ਆਉਂਦੇ ਆ।
ਚੰਗੇ ਮੁਲਾਜ਼ਮ।
ਕਾਰਾਂ ਦੇ ਆਈ ਟਵੰਟੀ ਲਿਆਏ, ਕੋਈ ਲੰਮੀਆਂ ਜਿਹੀਆਂ ਗੱਡੀਆਂ ਲਈ ਫਿਰਦੇ ਆ। ਮਤਲਬ ਕਿ ਕਣਕ ਜਿਹੜੀ ਹੈਗੀ ਆ ਨਾ, ਉਹ ਉਹਨਾਂ ਘਰਾਂ 'ਚ ਜਾ ਰਹੀ ਹੈ ਜਿੰਨਾ ਘਰਾਂ 'ਚ ਨਹੀਂ ਜਾਣੀ।
ਉਹ ਕਹਿੰਦੇ ਸਾਹਿਬ, ਬੱਚੇ ਉਹਨਾਂ ਦੇ ਮੁਲਾਜ਼ਮ ਲੱਗੇ ਆ, ਆਪ ਹੀ ਜਿਹੜੇ ਘਰ ਦਾ ਮੇਨ ਬੰਦਾ ਉਹ ਕਮਾ ਰਿਹਾ।
ਹਾਂਜੀ ਹਾਂਜੀ, ਬਹੁਤ ਕੇਸ ਆ ਇਹੋ ਜਿਹੇ। ਤੇ ਮੈਂ ਕਈਆਂ ਨੂੰ ਬੇਨਤੀ ਕੀਤੀ ਜਗਦੇਵ ਵੀ ਆਪਾਂ ਨਾ ਵੀ ਤੁਸੀਂ ਛੱਡ ਦਿਓ ਯਾਰ ਨਾ, ਤੁਸੀਂ ਵਿਲਿੰਗਲੀ ਛੱਡ ਦਿਓ ਵੀ ਹਾਂ ਵੀ ਅਸੀਂ ਕਣਕ ਨਹੀਂ ਲੈਣੀ, ਅਸੀਂ ਯੋਗ ਹੈਗੇ ਆ, ਅਸੀਂ ਕਮਾਈ ਆਪਦੀ ਪੂਰੀ ਕਰਦੇ ਆ, ਚੱਲ ਸਰਕਾਰ ਕਿਸੇ ਗਰੀਬ ਨੂੰ ਦੇ ਦੇ, ਗਰੀਬ ਨੂੰ ਫਾਇਦਾ।
ਹੂੰ ਹੂੰ। ਗਰੀਬ ਨੂੰ ਫਾਇਦਾ, ਫਾਇਦਾ ਗਰੀਬ ਨੂੰ।
ਹੁਣ ਮੈਂ ਤੈਨੂੰ ਉਦਾਹਰਨ ਦੇਵਾਂ ਇੱਕ, ਆਪਣੇ ਬਲਜੀਤ ਮੁੰਡਾ ਨਹੀਂ ਕੰਮ ਕਰਦਾ,
ਹਾਂ।
ਢਿੱਲਵਾਂ ਤੋਂ ਮੁੰਡਾ ਬਲਜੀਤ ਆ, ਉਹ ਨਾ ਵਿਚਾਰੇ ਨੂੰ ਨਾ ਮਿੰਨਤਾਂ ਕਰਦੇ ਨੂੰ ਘੱਟੋ ਘੱਟ ਵੀ ਕਈ ਸਾਲ ਹੋ ਗਏ ਵੀ ਬਾਈ ਮੇਰਾ ਕਾਰਡ ਬਣਾ ਦੇ, ਹੁਣ ਨਵੇਂ ਬਣਦੇ ਨਹੀਂ।
ਬਲਜੀਤ ਸਿੰਘ। ਹੁਣ ਨਵੇਂ ਬਣਦੇ, ਉਹ ਬਣਦੇ
ਹਾਂ, ਉਹਦਾ ਵਿਚਾਰੇ ਦਾ ਕਾਰਡ ਨਹੀਂ ਬਣਿਆ ਜੀ। ਦੇਖੋ, ਉਹ ਬੰਦਾ ਅੱਤ ਦਾ ਗਰੀਬ ਬੰਦਾ ਰੇਹੜਾ ਚਲਾਉਂਦਾ, ਉਹਦਾ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਕਾਰਡ ਬਣੇ ਸੀ ਨਾ ਕਾਂਗਰਸ ਵੇਲੇ, ਉਹ ਬੰਦੇ ਨੂੰ ਤਾਂ ਕਿਸੇ ਨੇ ਕਾਰਡ ਨਹੀਂ ਬਣਾ ਕੇ ਦਿੱਤਾ। ਤਕੜਿਆਂ ਤਕੜਿਆਂ ਅਮੀਰਾਂ ਦੇ ਕਾਰਡ ਬਣ ਗਏ, ਪਰ ਉਹ ਗਰੀਬ ਦਾ ਕਾਰਡ ਨਹੀਂ ਬਣਿਆ। ਮੈਂ ਤਾਂ ਇਹ ਕਹਿਣਾ, ਪਹਿਲੀ ਗੱਲ ਤਾਂ ਜਿਹੜੇ ਤਕੜੇ ਘਰ ਇਹ ਕਣਕ ਲੈਂਦੇ ਆ ਵੀ ਬਾਈ ਜੀ ਥੋੜੀ ਬਹੁਤ ਸ਼ਰਮ ਕਰ, ਸਰਦੇ ਵਰਦੇ ਹੈਗੇ, ਕਿਉਂ ਗਰੀਬਾਂ ਦਾ ਹਿੱਸਾ ਖਾਂਦੇ? ਇਹ ਪਤਾ ਸੈਂਟਰ ਦੀ ਸਰਕਾਰ ਨੇ ਕਦੋਂ ਲਾਗੂ ਕੀਤੀ ਸੀ right to food, food security? ਉਦੋਂ ਮਤਲਬ ਮਨਮੋਹਨ ਸਿੰਘ ਦੀ ਸਰਕਾਰ ਨੇ ਤਾਂ ਲਾਗੂ ਕੀਤੀ ਸੀ। ਇੱਕ ਡਾਟਾ ਕਹਿੰਦਾ ਸੀ ਕਿ ਭਾਰਤ ਦੇ ਪੱਚੀ ਤੀਹ ਪਰਸੈਂਟ ਲੋਕ ਨਾ ਉਹਨਾਂ ਨੂੰ ਭਰਪੇਟ ਖਾਣਾ ਨਹੀਂ ਮਿਲਦਾ, ਭੁੱਖੇ ਸੌਂਦੇ ਆ।
ਭੁੱਖੇ ਭੁੱਖੇ ਸੌਂਦੇ ਆ, ਅਸੀਂ ਆਪ ਸੁਣਿਆ।
ਹਾਂ, ਤੇ ਉਹ ਭੁੱਖੇ ਸੌਣ ਵਾਲੇ ਲੋਕਾਂ ਵਾਸਤੇ ਸਰਕਾਰ ਨੇ ਕਿਹਾ ਵੀ ਦੇਖੋ ਆਪਣੇ ਕੋਲੇ ਭਾਵੇਂ ਆਪਾਂ ਚੰਦ ਤੇ ਜਾ ਵੜੀਏ, ਪਰ ਜੇ ਆਪਣੇ ਲੋਕ ਹੀ ਭੁੱਖੇ ਸੌਂਦੇ ਆ ਨਾ ਤਾਂ ਆਪਣੀ ਸਰਕਾਰ ਕਿਸੇ ਕੰਮ ਦੀ ਨਹੀਂ। ਤੇ ਸਰਕਾਰ ਨੇ ਸੋਚਿਆ ਵੀ ਇਹਨਾਂ ਪੱਚੀ ਤੀਹ ਪਰਸੈਂਟ ਵਾਸਤੇ ਨਾ ਸਰਕਾਰ ਕਣਕ ਦੇਊਗੀ ਤਾਂ ਜੋ ਇਹ ਭੁੱਖੇ ਨਾ ਸੌਣ। ਹਾਂ, ਬਾਕੀ ਤਾਂ ਛੱਡੋ, ਆਹ ਸੋਫੇ ਸੈੱਟ, ਆਹ ਪੀੜ੍ਹਾ ਸੈੱਟ, ਚੰਗੇ ਬੈੱਡ, ਲਗਜ਼ਰੀ ਗੱਡੀਆਂ, ਚੰਗੇ ਆਲੀਸ਼ਾਨ ਘਰ, ਹੋਰ ਫਲ ਫਰੂਟ, ਡਰਾਈ ਫਰੂਟ, ਉਹ ਸਭ ਛੱਡ ਦਿਓ, ਉਹ ਨਹੀਂ ਚਾਹੀਦਾ। ਸਰਕਾਰ ਕਹਿੰਦੀ ਵੀ ਇਹਨਾਂ ਦਾ ਨਾ ਢਿੱਡ ਭਰ ਜੇ ਬਸ ਰਾਤ ਨੂੰ ਪੈਣ ਲੱਗਿਆ ਦਾ ਵੀ ਨੀਂਦ ਵਧੀਆ ਆਈ। ਆਈ ਸੀ ਨਾ ਜੀ
ਠੀਕ ਹੈ ਜੀ,
ਹਾਂ, ਇਹ ਠੀਕ ਹੈ।
ਸਰਕਾਰ ਦੀ ਸਕੀਮ ਤਾਂ ਆਈ ਸੀ,
ਜਮਾ ਜਮਾ ਸਹੀ।
ਹਾਂ, ਇਹ ਜਮਾਂ ਸਹੀ।
ਪਰ ਕੁਝ ਲੋਟੂ ਸਰਕਾਰਾਂ ਨੇ ਪਿਛਲੀਆਂ ਨੇ, ਮੈਂ ਕਾਂਗਰਸ ਨੂੰ ਕਹਿਣਾ, ਅਕਾਲੀ ਦਲ ਨੂੰ ਕਹਿਣਾ ਵੀ ਇਹਨਾਂ ਨੇ ਨਾ ਆਪਦੇ ਪਸੰਦ ਦੇ ਬੰਦਿਆਂ ਦੇ ਕਾਰਡ ਬਣਾ ਦਿੱਤੇ, ਜਿਹਦੀ ਸਿਫਾਰਿਸ਼ ਆਉਂਦੀ ਸੀ ਚੱਲ ਕਾਰਡ, ਗਰੀਬਾਂ ਦਾ ਦੇਖਿਆ ਹੀ ਨਹੀਂ। ਜੇ ਸੈਂਟਰ ਸਰਕਾਰ ਹੁਣ ਕੱਟਦੀ ਆ ਨਾ, ਤੇ ਮੈਂ ਤਾਂ ਨਾ ਕੱਟਣੇ ਜਾਣੇ ਚਾਹੀਦੇ ਆ
ਗਰੀਬ ਅਗਰ ਗਰੀਬ ਰਹਿੰਦੇ ਆ, ਉਹਨਾਂ ਨੂੰ ਬਣਾਵੇ, ਉਹਨਾਂ ਦੇ ਬਣਾਵੇ ਕਾਰਡ ਹੁਣ,
ਬਸ। ਹਾਂ, ਜਿਹੜੇ ਤਕੜੇ ਬੰਦੇ ਆ ਉਹਨਾਂ ਦੇ ਕੱਟੋ, ਅਸੀਂ ਪੁਰਜੋਰ ਮੰਗ ਕਰਦੇ ਆ।
ਉਹਨਾਂ ਦੇ ਕੱਟੋ।
ਤੇ ਜਿਹੜੇ ਗਰੀਬ ਆ ਵਿਚਾਰੇ, ਅੱਤ ਦੇ ਗਰੀਬ ਜਿਨ੍ਹਾਂ ਨੂੰ ਨਹੀਂ ਮਿਲਦੀ ਕਣਕ, ਸਾਡੇ ਕੋਲੇ ਬਹੁਤ ਕੇਸ ਆਉਂਦੇ ਆ ਇੱਥੇ, ਰੋਜ਼ ਹੀ ਕੇਸ ਆਉਂਦੇ ਆ ਵੀ ਸਾਡਾ ਕਾਰਡ ਬਣਾ ਦਿਓ। ਅਸੀਂ ਕਿਹਾ ਬਾਈ ਨਹੀਂ ਬਣਦੇ, ਨਹੀਂ ਬਣਾ ਸਕਦੇ, ਪਰ ਜੇ ਹੁਣ ਕੱਟੇ ਜਾਣਗੇ ਤਾਂ ਮੈਨੂੰ ਉਮੀਦ ਆ ਵੀ ਬਣਨਗੇ ਗਰੀਬਾਂ ਦੇ।
ਹਾਂ, ਵੱਡਿਆਂ ਦੇ ਕੱਟ ਦਿਓ, ਛੋਟੇ ਗਰੀਬਾਂ ਦੇ ਬਣਾ ਦਿਓ।
ਹਾਂ ਹਾਂ, ਤੇ ਇੱਕ ਇਹ ਬੇਨਤੀ ਇਹ ਆ। ਤੇ ਦੂਜੇ ਨੰਬਰ ਤੇ ਪੰਜਾਬ ਦੇ ਵਿੱਚ ਨਾ ਜ਼ਿਆਦਾ ਗਰੀਬੀ ਹੈ ਨਹੀਂ ਗੀ, ਹਰੇਕ ਬੰਦਾ ਵਧੀਆ ਕਮਾਉਂਦਾ ਖਾਂਦਾ, ਤੇ ਜ਼ਿਆਦਾਤਰ ਲੋਕ ਕੋਸ਼ਿਸ਼ ਕਰੋ ਵੀ ਆਪ ਦਾ ਜਿਹੜਾ ਇਹ ਇਹ ਸਾਨੂੰ ਫਾਇਦਾ ਮਿਲਿਆ ਇਹਨੂੰ ਸਰੈਂਡਰ ਕਰਨ ਦੀ ਕੋਸ਼ਿਸ਼ ਕਰੋ, ਸਰਕਾਰ ਨੂੰ ਦੇ ਦਿਓ ਵਾਪਸ। ਜਿਵੇਂ ਮੋਦੀ ਨੇ ਸਕੀਮ ਨਹੀਂ ਚਲਾਈ ਸੀ ਬਈ ਜਿਹੜਾ ਸਿਲੰਡਰ ਦੀ ਸਬਸਿਡੀ ਵਾਪਸ ਕਰਦਾ ਤੇ ਉਹਨੂੰ ਸਨਮਾਨਿਤ ਜਿਹਾ ਕਰਦੇ ਹੁੰਦੇ, ਤੇ ਮਾਨ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਚਲੋ ਜਿਹੜੇ ਸਰੈਂਡਰ ਕਰਨਾ ਚਾਹੁੰਦੇ ਆ ਸਕੀਮ ਨੂੰ, ਉਹਨਾਂ ਨੂੰ ਮਾੜਾ ਮੋਟਾ ਸਨਮਾਨਿਤ ਕੀਤਾ ਜਾਵੇ, ਮਾਣ ਤਾਣ ਕੀਤਾ ਜਾਵੇ ਉਹਨਾਂ ਦਾ।
ਹਾਂ,
ਕਈ ਬੰਦੇ ਹੈਗੇ ਜਿਹੜੇ ਕਰਨਾ ਵੀ ਚਾਹੁੰਦੇ ਆ, ਪਰ ਉਹ ਕਹਿੰਦੇ ਵੀ ਚਲੋ ਮਾਨ ਸਨਮਾਨ ਥੋੜਾ ਬਹੁਤ ਮਿਲੇ। ਹਾਂ, ਜੇ ਕੋਈ ਕਰਨਾ ਚਾਹੁੰਦਾ, ਅਸੀਂ ਇਤਨੇ ਭਰਾ ਬੈਠੇ ਹਾਂ, ਅਸੀਂ ਆਪਦੇ ਵੱਲੋਂ ਜ਼ਰੂਰ ਸਨਮਾਨਿਤ ਕਰਾਂਗੇ। ਜੇ ਕੋਈ ਸਾਡੇ ਏਰੀਏ ਦੇ ਵਿੱਚ, ਕੋਟਕਪੂਰੇ ਹਲਕੇ ਦੇ ਵਿੱਚ ਕੋਈ ਇਹ ਸਕੀਮ ਨੂੰ ਸਰੈਂਡਰ ਕਰਨਾ ਚਾਹੁੰਦਾ, ਤਾਂ ਅਸੀਂ ਤਿੰਨੇ ਭਰਾ ਮਿਲ ਕੇ ਨਾ ਕੋਈ ਨਾ ਕੋਈ ਜ਼ਰੂਰ ਮਾਣ ਤਾਣ ਕਰਾਂਗੇ, ਸਨਮਾਨਿਤ ਕਰਾਂਗੇ। ਕਿਉਂ ਜੀ?
ਕਿਉਂਕਿ ਕਿ ਗਰੀਬ ਦਾ ਢਿੱਡ ਭਰੇ ਕਿਸੇ ਦਾ,
ਬਿਲਕੁਲ ਬਿਲਕੁਲ। ਉਸ ਅਮੀਰ ਦਾ ਢਿੱਡ ਭਰਦਾ ਹੀ ਹੈ, ਉਹ ਤਾਂ ਚੰਗੇ ਆਲੀਸ਼ਾਨ ਗੱਡੀਆਂ 'ਚ ਘੁੰਮਦਾ, ਚੱਲ ਗਰੀਬ ਦੇ ਰੋਟੀ ਪੱਕਣ ਲੱਗ ਜੂ, ਰੋਟੀ ਪੱਕਣ ਲੱਗ ਜੂ।
ਗਰੀਬ ਦੀ ਰੋਟੀ ਪੱਕਣ ਲੱਗ ਪਊ, ਕਣਕ ਮਿਲਣ ਲੱਗ ਪਊ।
ਹਾਂ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਜਿੰਨੇ ਪੱਚੀ ਤੀਹ ਲੱਖ ਲੋਕਾਂ ਦੇ ਕਾਰਡ ਇਹੋ ਜਿਹੇ ਬਣ ਰੱਖੇ ਆ ਜਿਹੜੇ ਸਰਦੇ ਵਰਦੇ ਆ, ਤੇ ਹਾਂ ਜਾਲੀ ਬਣੇ ਆ, ਮਤਲਬ ਉਹ ਯੋਗ ਨਹੀਂ ਸੀਗੇ, ਉਹਨਾਂ ਦੇ ਕੱਟ ਕੇ ਨਾ ਤੇ ਗਰੀਬਾਂ ਦੇ ਬਣਾਈਏ ਜਿਹੜੇ ਗਰੀਬ ਡਿਜ਼ਰਵ ਕਰਦੇ ਆ।
ਜਾਲੀ ਜਾਲੀ ਬਣੇ। ਨਾਲ ਦੀ ਨਾਲ ਗਰੀਬਾਂ ਦਾ ਚਾਲੂ ਕਰੋ, ਨਾਲ ਦੀ ਨਾਲ ਗਰੀਬਾਂ ਦਾ ਕਾਰਡ ਚਾਲੂ ਕਰੋ,
ਹਾਂਜੀ, ਨਾਲ ਦੇ ਨਾਲ ਗਰੀਬਾਂ ਦਾ, ਬਿਲਕੁਲ ਬਿਲਕੁਲ।
ਜਮਾਂ ਨਹੀਂ ਬੰਦ ਕਰਨਾ ਚਾਹੀਦਾ,
ਹਾਂ, ਗਰੀਬਾਂ ਦਾ ਜਿਹੜਾ ਵੀ ਯੋਗ ਹੈਗਾ ਉਹਨਾਂ ਚਾਲੂ ਹੋਣਾ ਚਾਹੀਦਾ।
ਕਿਉਂਕਿ ਸਾਨੂੰ ਪਤਾ ਵੀ ਸਾਡੇ ਕੋਲ ਆਉਂਦੇ ਆ ਲੋਕ, ਰੋਂਦੇ ਪਿੱਟਦੇ ਆ ਕੇ।
ਉਹ ਕਿੰਨੇ ਤਾਂ ਹੁੰਦੇ ਆ ਦਿਹਾੜੀ 'ਚ, ਇੱਕ ਤਾਂ ਦੋ ਆ ਹੀ ਜਾਂਦੇ ਆ।
ਬਹੁਤ ਆਉਂਦੇ।
ਵਾਧੂ ਵਾਧੂ।
ਹਾਂ, ਤਾਂ ਅਸੀਂ ਪੂਰੇ ਤੌਰ ਤੇ ਇਸ ਚੀਜ਼ ਦਾ ਸਮਰਥਨ ਕਰਦੇ ਆ, ਕੱਟੇ ਜਾਣੇ ਚਾਹੀਦੇ ਆ, ਪਰ ਉਹਨਾਂ ਦੇ ਕੱਟੇ ਜਾਣੇ ਚਾਹੀਦੇ ਆ ਜਿਹੜੇ ਲੋਕ ਨਹੀਂ ਯੋਗ ਹੈਗੇ, ਠੀਕ ਹੈ ਨਾ। ਇਹ ਕੋਈ ਆਏ ਨਹੀਂ ਹੁੰਦਾਗਾ ਵੀ ਸੈਂਟਰ ਕੋਲੇ ਕਿਹੜਾ ਕਣਕ, ਪੰਜਾਬ ਦੀ ਕਣਕ ਆ, ਆਪਣੀ ਕਣਕ ਆ, ਆਪਣਾ ਟੈਕਸ ਆ, ਆਪਣਾ ਹੀ ਪੈਸਾ ਉਹੀ ਲੱਗਣਾ। ਜੇ ਹੁਣ ਉਸ ਟੈਕਸ ਦੇ ਪੈਸੇ ਨਾਲ ਅਮੀਰ ਲੋਕ ਹੀ ਕਣਕ ਖਾਈ ਗਏ ਤਾਂ ਫਿਰ ਕੀ ਫਾਇਦਾ? ਟੈਕਸ ਦਾ ਪੈਸਾ ਤਾਂ ਆਪਣਾ ਹੀ ਹੈ ਸਾਰਿਆਂ ਦਾ। ਸਰਕਾਰ ਦੋ ਰੁਪਏ ਕਣਕ ਦਿੰਦੀ ਹੈ, ਪੱਚੀ ਤੀਹ ਰੁਪਏ ਤੋਂ, ਉਹ ਜਿਹੜੀ ਸਬਸਿਡੀ ਦਿੰਦੀ ਆ ਆਪਣੇ ਟੈਕਸ ਦੇ ਪੈਸੇ ਦੀ ਦਿੰਦੀ ਹੈ, ਪਰ ਉਹ ਗਰੀਬ ਦੇ ਕੰਮ ਤਾਂ ਆਵੇ, ਅਮੀਰ ਦੇ ਕੰਮ ਕਿਉਂ ਆਵੇ?
ਤੁਸੀਂ ਦੱਸ ਰਹੇ ਸੀ ਗਿੱਲ ਸਾਹਿਬ ਕਹਿੰਦੇ ਕਈ ਤਾਂ ਕਹਿੰਦੇ ਵੀ ਪੰਜਾਹ ਕਿਲੋ ਮਿਲਦੀ ਹੈ, ਪੱਚੀ ਸਾਡੇ ਸੁੱਟ ਗਿਆ, ਘਰੇ ਸੁੱਟਿਆ, ਪੱਚੀ ਤੂੰ ਰੱਖ ਲਈ।
ਹਾਂਜੀ, ਯਾਦ ਕਰਾ ਦਾ। ਅੱਛਾ, ਕੇਸ ਕਈ ਇਹੋ ਜਿਹੇ ਵੀ ਆਉਂਦੇ ਆ ਜੀ, ਜਿਵੇਂ ਡੀਪੂ ਹੋਲਡਰ ਆਪਣੇ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਕਹਿੰਦੇ ਵੀ ਜਿਹੜੇ ਕਈ ਤਕੜੇ ਬੰਦੇ, ਉਹ ਕਹਿੰਦੇ ਵੀ ਪੰਜਾਹ ਕਿਲੋ ਕਣਕ ਮਿਲਦੀ ਹੈ ਨਾ, ਵੀ ਸਾਡੇ ਘਰੇ ਪੱਚੀ ਸਿੱਟਿਆ, ਤੂੰ ਪੱਚੀ ਤੂੰ ਰੱਖ ਲੈ। ਡਿਪੂ ਹੋਲਡਰ ਨੂੰ ਕਹਿ ਦਿੰਦੇ ਆ ਵੀ ਸਾਨੂੰ ਲਾਈਨ 'ਚ ਨਾ ਲੱਗਣਾ ਪਵੇ। ਬੇਇੱਜ਼ਤੀ ਵੀ ਮਹਿਸੂਸ ਕਰਦੇ ਆ ਵੀ ਲਾਈਨ 'ਚ ਨਾ ਲੱਗਣਾ ਪਵੇ, ਫਲਾਨਾ ਸਿੰਘ ਲੱਗਿਆ ਖੜਾ ਲਾਈਨ 'ਚ, ਇਹ ਤਾਂ ਇੰਨਾ ਸਰਦਾ ਵਰਦਾ। ਤੇ ਕਹਿੰਦੇ ਵੀ ਠੀਕ ਆ, ਪੰਜਾਹ ਦੀ ਜੇ ਪੱਚੀ ਆ ਜੂ ਕੋਈ ਨਹੀਂ, ਸਰਕਾਰੀ ਆਉਂਦੀ ਆ, ਚੱਕ ਦਿਓ ਫੱਟੇ। ਆਹ ਕੁਛ ਵੀ ਹੈਗਾ ਤੇ ਇਹ ਚੀਜ਼ ਤੋਂ ਆਪਾਂ ਛੁਟਕਾਰਾ ਪਾਉਣਾ। ਇਹਨਾਂ ਜਿਹੜੇ ਇਹ ਜਿਹੜੇ ਚੁੰਬੜੇ ਹੋਈਆਂ ਜੋਕਾਂ ਜਿਹੜੀਆਂ ਸਰਕਾਰ ਦਾ ਖੂਨ ਪੀਣ, ਆਪਣੇ ਟੈਕਸ ਦੇ ਪੈਸੇ ਦਾ ਜਿਹੜਾ ਖੂਨ ਪੀ ਜਾਂਦੀਆਂ ਸਰਕਾਰ ਦਾ, ਉਹਨਾਂ ਨੂੰ ਆਪਾਂ ਮਗਰੋਂ ਲਾਹੁਣਾ ਤੇ ਆਪਾਂ ਸਾਰੇ ਲਾਹ ਸਕਦੇ ਆ ਆਪਣੇ ਦਿਲ ਨੂੰ ਸੱਚਾ ਕਰਕੇ। ਹਾਂਜੀ, ਕੁਛ ਬੋਲਣਾ?
ਹਾਂਜੀ ਹਾਂ, ਤੁਹਾਡੀ ਇਹਨਾਂ ਦੀ ਹੈਲਪ ਚਾਹੀਦੀ ਲੋਕਾਂ ਦੀ ਆਪਾਂ ਨੂੰ ਪੂਰੀ।
ਲੋਕਾਂ ਦੀ ਹੈਲਪ ਚਾਹੀਦੀ ਹੈ, ਸਾਨੂੰ ਦੱਸੋ ਜਿਹੜਾ ਕਿਹੜਾ ਨਜਾਇਜ਼ ਲੈ ਰਿਹਾ, ਡਾਟਾ ਸਰਕਾਰ ਤੱਕ ਭੇਜ ਗਏ, ਤੇ ਜਿਹੜੇ ਗਰੀਬ ਰਹਿੰਦੇ ਆ ਉਹ ਵੀ ਡਾਟਾ ਚਾਹੀਦਾ ਤਾਂ ਜੋ ਉਹਨਾਂ ਦੀ ਕਣਕ ਲਵਾ ਸਕੀਏ। ਜਿਹੜੇ ਸਹੀ ਚ ਗਰੀਬ ਹੈਗੇ ਆ, ਆਪਾਂ ਤਾਂ ਸਕੀਮ ਤਾਂ ਗਰੀਬਾਂ ਲਈ ਸੀ ਤੇ ਗਰੀਬਾਂ ਲਈ ਲਾਗੂ ਕਰਾਉਣੀ ਆ ਆਪਾਂ, ਕੋਈ ਇਹ ਤਾਂ ਹੈ ਨਹੀਂ ਕਿ ਕੋਈ ਨਜਾਇਜ਼ ਲੈ ਜਾਊਗਾ, ਇਹ ਤਾਂ ਨਹੀਂ ਹੋਣ ਦੇਣਾ। ਤੇ ਜੇ ਸਰਕਾਰ ਕੱਟਦੀ ਹੈ ਤਾਂ ਆਪਾਂ ਸਮਰਥਨ ਕਰਦੇ ਹਾਂ, ਨਿੱਜੀ ਤੌਰ ਤੇ ਸਮਰਥਨ ਕਰਦੇ ਹਾਂ ਫੁੱਲ, ਜੇ ਸਰਕਾਰ ਕੱਟਦੀ ਹੈ ਅਮੀਰਾਂ ਦੇ। ਕਿਉਂ ਜਗਦੇਵ ਜੀ?
ਹਾਂ, ਠੀਕ ਗੱਲ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰਿਆਂ ਨੇ ਬੜੇ ਇਤਮਿਨਾਨ ਨਾਲ।
ਵਾਹਿਗੁਰੂ।